ਗੁਰਦੁਆਰਾ ਸਾਹਿਬ ਟਰੱਕ ਯੂਨੀਅਨ ਫਾਜ਼ਿਲਕਾ ਵਿਖੇ ਸ਼ਹੀਦ ਭਗਤ ਸਿੰਘ ਸਪੋਰਟਸ ਐਂਡ ਵੈਲਫੇਅਰ ਸੋਸਾਇਟੀ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਪਰਮਜੀਤ ਸਿੰਘ ਵੈਰੜ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਪਵਨ ਭਠੇਜਾ, ਲਵਜੀਤ ਗਰੇਵਾਲ ਤੋਂ ਇਲਾਵਾ ਤਜਿੰਦਰ ਸਿੰਘ ਖਾਲਸਾ ਅਤੇ ਹੋਰ ਸ਼ਹਿਰ ਦੇ ਵੱਖ-ਵੱਖ ਸਮਾਜ ਸੇਵੀ ਆਗੂ ਪੁੱਜੇ, ਜਿਨ੍ਹਾਂ ਵੱਲੋਂ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਵਾਤਾਵਰਨ ਦੇ ਵਿੱਚ ਜੋ ਬਦਲਾਅ ਆ ਰਹੇ ਹਨ, ਉਸ ਨੂੰ ਰੋਕਣ ਲਈ ਰੁ- ਰੁੱਖ ਲਾਏ ਜਾਣੇ ਅਤੀ ਜ਼ਰੂਰੀ ਹਨ, ਜਿਸ ਤਹਿਤ ਰੁੱਖ ਲਾਉਣੇ ਹੀ ਨਹੀਂ, ਰੁੱਖਾਂ ਨੂੰ ਲਾ ਕੇ ਸੰਭਾਲਿਆ ਵੀ ਜਾਵੇ ਅਤੇ ਉਹਨਾਂ ਨੂੰ ਵੱਡਾ ਵੀ ਕੀਤਾ ਜਾਵੇ। ਇਹ ਵਿਚਾਰ ਵਟਾਂਦਰਾ ਕੀਤਾ ਗਿਆ। ਇਹ ਕਿਵੇਂ ਕਿਵੇਂ ਲਾਏ ਜਾਣਗੇ, ਇਸ ਵਿੱਚ ਕੀ ਕੀ ਪਲਾਨਿੰਗ ਹੋਏਗੀ, ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਸ਼ਹੀਦ ਭਗਤ ਸਿੰਘ ਸਪੋਰਟਸ ਵੈਲਫੇਅਰ ਸੁਸਾਇਟੀ ਦੇ ਪਰਮਜੀਤ ਸਿੰਘ ਵੈੜ ਨੇ ਕੀ ਕੁਝ ਕਿਹਾ। ਹਾਂਜੀ ਪ੍ਰਧਾਨ ਜੀ, ਕਿਸ ਮੁੱਦੇ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਜਾ ਰਹੀ ਹੈ?
ਅੱਜ ਫਾਜ਼ਿਲਕਾ ਦੇ ਸਾਰੇ ਸੂਝਵਾਨ ਸੱਜਣ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਨੇ। ਜੋ ਅੱਜ ਦੀ ਮੁੱਖ ਲੋੜ ਆ, ਵਾਤਾਵਰਨ ਨੂੰ ਬਚਾਉਣਾ। ਸਾਡਾ ਜਿਹੜਾ ਮੇਨ ਮਕਸਦ ਅੱਜ ਇੱਥੇ ਇਕੱਠੇ ਹੋਣ ਦਾ, ਉਹ ਹੈ ਫਾਜ਼ਿਲਕਾ ਨੂੰ ਹਰਿਆ ਭਰਿਆ ਬਣਾਉਣਾ। ਸਾਡੀ ਸੰਸਥਾ ਅਤੇ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਪਹਿਲਾਂ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਸਾਲ ਬੂਟੇ ਲਾਉਂਦੀਆਂ ਨੇ, ਪਰ ਰਿਜ਼ਲਟ ਜਿਹੜੇ ਨੇ ਉਹ ਬਹੁਤ ਘੱਟ ਮਿਲਦੇ ਨੇ ਕਿ ਕਿੰਨੇ ਦਰਖਤ ਜਿਹੜੇ ਨੇ ਉਹ ਮੈਚੁਰ ਹੋ ਗਏ, ਕਿੰਨੇ ਵੱਡੇ ਹੋ ਗਏ। ਸਾਡਾ ਅੱਜ ਮੇਨ ਮਕਸਦ ਇਹ ਸੀ ਕਿ ਬੂਟੇ ਭਾਵੇਂ ਘੱਟ ਦਰਖਤ ਲਾਏ ਜਾਣ, ਪਰ ਜਿਹੜੇ ਲਾਏ ਜਾਣ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ, ਉਹਨਾਂ ਨੂੰ ਵੱਡਾ ਕੀਤਾ ਜਾਵੇ। ਸਾਡਾ ਟਾਰਗੇਟ ਦਰਖਤ ਲਾਉਣਾ ਨਹੀਂ ਹੈ, ਸਾਡਾ ਟਾਰਗੇਟ ਦਰਖਤ ਬਚਾਉਣਾ ਤੇ ਨਵੇਂ ਲਾਏ ਦਰਖਤਾਂ ਨੂੰ ਦਰ- ਬੂਟਿਆਂ ਨੂੰ ਦਰਖਤ ਬਣਾਉਣਾ।
ਕਿੰਨਾ ਕੁ ਹੁੰਗਾਰਾ ਮਿਲਿਆ ਸਰ?
ਹਾਂਜੀ?
ਕਿੰਨਾ ਕੁ ਹੁੰਗਾਰਾ ਮਿਲਿਆ ਅੱਜ?
ਬਹੁਤ ਵੱਡਾ ਹੁੰਗਾਰਾ ਜਿਹੜਾ ਹੈ ਤੁਹਾਡੇ ਸਾਹਮਣੇ ਆ ਕਿ ਸ਼ਹਿਰ ਦੇ ਜਿਹੜੇ ਚੰਗੇ ਇਨਸਾਨ ਨੇ, ਜਿਹੜੇ ਫਾਜ਼ਿਲਕਾ ਨੂੰ ਪਿਆਰ ਕਰਨ ਵਾਲੇ, ਵਾਤਾਵਰਨ ਨੂੰ ਪਿਆਰ ਕਰਨ ਵਾਲੇ, ਉਹ ਸਾਰੇ ਇਨਸਾਨ ਪਹੁੰਚੇ ਨੇ। ਬਹੁਤ ਸਾਰੇ ਵੀਰ ਸਾਡੇ ਜਿਹੜੇ EMPLOYEE ਨੇ, ਉਹਨਾਂ ਦੇ ਫੋਨ ਮੈਸੇਜ ਸਾਨੂੰ ਆਏ ਨੇ, ਦੁਕਾਨਦਾਰ ਭਰਾਵਾਂ ਦੇ ਮੈਸੇਜ ਤੇ ਫੋਨ ਸਾਨੂੰ ਆਏ ਨੇ ਕਿ ਅਸੀਂ ਤੁਹਾਡੇ ਨਾਲ ਆ, ਜੋ ਤੁਸੀਂ ਫੈਸਲਾ ਕਰੋਗੇ ਅਸੀਂ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ।
ਕੀ ਜਿੰਨਾ ਟਾਰਗੇਟ ਰੱਖਿਆ ਜਾ ਰਿਹਾ, ਉਹਨਾਂ ਨੂੰ ਪੂਰਾ ਕਿਵੇਂ ਕੀਤਾ ਜਾਊਗਾ? ਕਿਉਂਕਿ ਬੂਟਿਆਂ ਦੀ ਟਰੀ ਗਾਰਡਨ ਦੀ ਵੀ ਲੋੜ ਪੈਂਦੀ ਹੈ, ਸੜਕਾਂ ਵੀ ਪੱਕੀਆਂ ਨੇ, ਅਕਸਰ ਹੁੰਦਾ ਵੀ ਬੂਟੇ ਲਾ ਕੇ ਛੱਡਤੇ ਜਾਂਦੇ ਨੇ, ਉਹਨਾਂ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਦੇ?
ਅਬਰੋਲ ਸਾਹਿਬ, ਜਿੱਥੇ ਸੰਗਤ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਕੋਈ ਵੀ ਕੰਮ ਸ਼ੁਰੂ ਕਰ ਦੇਵੇ, ਉੱਥੇ ਕਿਸੇ ਵੀ ਚੀਜ਼ ਦੀ ਥੋੜ ਜਿਹੜੀ ਨਹੀਂ ਰਹਿੰਦੀ। ਤੁਹਾਡੇ ਇਰਾਦੇ ਜਿਹੜੇ ਨੇ ਉਹ ਦ੍ਰਿੜ ਹੋਣੇ ਚਾਹੀਦੇ ਨੇ, ਤੁਹਾਡੀ ਪਲਾਨਿੰਗ ਜਿਹੜੀ ਏ ਉਹ ਨਿਰਸਵਾਰਥ ਹੋਣੀ ਚਾਹੀਦੀ ਏ। ਤੁਹਾਡੇ ਕੰਮ ਦੇ ਪਿੱਛੇ ਤੁਹਾਡਾ ਸਵਾਰਥ ਨਹੀਂ ਹੋਣਾ ਚਾਹੀਦਾ। ਗੁਰੂ ਸਾਹਿਬ ਕਿਰਪਾ ਕਰਦੇ ਨੇ, ਸੰਗਤ ਸੰਯੋਗ ਦਿੰਦੀ ਏ, ਤੇ ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਨੇ, ਸੰਗਤ ਦਾ ਸੰਯੋਗ ਹੋਵੇ, ਫਿਰ ਐਸਾ ਕੋਈ ਕੰਮ ਨਹੀਂਗਾ ਜਿਹੜਾ ਉਹ ਪੂਰਾ ਨਾ ਹੋ ਸਕੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਰ?
ਮੈਂ ਫਾਜ਼ਿਲਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਘੱਟ ਤੋਂ ਘੱਟ ਇੱਕ ਪਰਿਵਾਰ ਦੋ ਬੂਟੇ ਜ਼ਰੂਰ ਲਾਵੇ। ਜਿਸ ਪਰਿਵਾਰ ਦੇ ਘਰ ਦੇ ਵਿੱਚ ਜਗ੍ਹਾ ਨਹੀਂ ਹੈਗੀ, ਉਹ ਕਿਸੇ ਹੋਰ ਜਗ੍ਹਾ ਤੇ ਜਿਹੜਾ ਹੈ ਉਹ ਦਰਖਤ ਜ਼ਰੂਰ ਲਾ ਦੇਵੇ। ਖਾਸ ਕਰਕੇ ਮੈਂ ਸਾਡੇ ਸਕੂਲਾਂ ਵਾਲੇ ਜਿਹੜੇ ਮੈਨੇਜਮੈਂਟ ਨੇ, ਸਕੂਲਾਂ ਦੀਆਂ, ਪ੍ਰਾਈਵੇਟ ਸਕੂਲਾਂ ਦੀਆਂ ਮੈਨੇਜਮੈਂਟ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਜਿਹਦੇ ਵਿੱਚ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਸਕੂਲ, ਜਿੰਨੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਨੇ, ਹਰ ਬੱਚੇ ਦੇ ਨਾਂ ਦਾ ਇੱਕ ਪਲਾਂਟ ਜਿਹੜਾ ਹੈ ਉਹ ਜ਼ਰੂਰ ਲਾਇਆ ਜਾਵੇ, ਤਾਂ ਕਿ ਜਿੱਥੇ ਬੱਚੇ ਮੋਟੀਵੇਸ਼ਨ ਬੱਚਿਆਂ ਨੂੰ ਮੋਟੀਵੇਟ ਬੱਚੇ ਮੋਟੀਵੇਟ ਹੋਣਗੇ, ਉੱਥੇ ਉਹ ਦਰਖਤ ਜਿਹੜਾ ਹੈ ਉਹ ਚੱਲੇਗਾ ਵੀ ਜ਼ਰੂਰ। ਔਰ ਬੱਚਾ ਜਦੋਂ ਦੇਖਭਾਲ ਕਰੇਗਾ, ਬੱਚਾ ਆਪਦੇ ਪੇਰੈਂਟਸ ਨੂੰ ਕਹਿ ਕੇ ਵੀ ਪਾਣੀ ਪਵਾਏਗਾ, ਬੱਚਾ ਉਹਦੇ ਤੇ ਚੱਕਰ ਲਾਏਗਾ ਔਰ ਪ੍ਰਮਾਤਮਾ ਜਿਹੜਾ ਹੈ ਉਹ ਵੀ ਕਿਰਪਾ ਕਰੇਗਾ। ਸੋ ਮੈਂ ਸਮਝਦਾ ਵੀ ਤਕਰੀਬਨ ਬਾਰਾਂ ਤੋਂ ਤੇਰਾਂ ਹਜ਼ਾਰ ਬੂਟਾ ਜਿਹੜਾ ਹੈ ਉਹ ਪ੍ਰਾਈਵੇਟ ਸਕੂਲ ਜਿਹੜੇ ਨੇ ਉਹ ਜ਼ਰੂਰ ਲਾਉਣ।
ਵੈਰੜ ਸਾਹਿਬ, ਫਾਜ਼ਿਲਕਾ ਦੇ ਵਿੱਚ ਪਹਿਲਾਂ ਵੀ ਕਾਫੀ ਸੰਸਥਾਵਾਂ ਇਹ ਕੰਮ ਕਰ ਰਹੀਆਂ ਨੇ, ਕੀ ਇੱਕ ਪਲੇਟਫਾਰਮ ਤੇ ਜਾ ਕੇ ਕੰਮ ਕੀਤਾ ਜਾਏਗਾ ਜਾਂ ਅਲੱਗ-ਅਲੱਗ ਅਦਾਰਿਆਂ ਨਾਲ?
ਦੇਖੋ, ਟਾਰਗੇਟ ਸਾਰਿਆਂ ਦਾ ਇੱਕ ਹੀ ਹੈ, ਫਾਜ਼ਿਲਕਾ ਨੂੰ ਹਰਾ ਭਰਾ ਕਰਨਾ।
ਜੀ।
ਇਹਦੇ ਵਿੱਚ ਕੋਈ ਨੰਬਰ ਗੇਮ ਨਹੀਂ ਹੈ। ਸਾਰੀਆਂ ਸੰਸਥਾਵਾਂ ਨੂੰ ਖੁੱਲ੍ਹਾ ਸੱਦਾ ਹੈ। ਜਿਹੜੀ ਸੰਸਥਾ ਕੰਮ ਕਰਦੀ ਪਈ ਹੈ, ਉਹਨੂੰ ਸਾਡੇ ਸਹਿਯੋਗ ਦੀ ਲੋੜ ਹੈ ਤਾਂ ਅਸੀਂ ਉਹਦੇ ਕੋਲ ਚੱਲ ਕੇ ਜਾਵਾਂਗੇ। ਜੇ ਕਿਤੇ ਅਸੀਂ ਕੰਮ ਕਰਦੇ ਪਏ ਹਾਂ, ਉਹ ਨੇੜੇ ਨੇ ਤੇ ਉਹ ਚੱਲ ਕੇ ਆਉਣ।
ਜੀ।
ਇਹ ਕੰਮ ਕਿਸੇ ਦਾ ਵੀ ਪਰਸਨਲ ਨਹੀਂ ਹੈ, ਇਹ ਸਮੁੱਚੇ ਫਾਜ਼ਿਲਕਾ ਦਾ ਕੰਮ ਆ ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ, ਚੰਗੀ ਗੱਲ ਤਾਂ ਇਹੀ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਕਰੀਏ। ਜਿਵੇਂ ਕਿ ਅੱਜ ਬਹੁਤ ਵਧੀਆ ਸੁਝਾਅ ਜਿਹੜੇ ਨੇ ਉਹ ਸਾਰੇ ਭਰਾਵਾਂ ਨੇ ਦਿੱਤੇ ਨੇ ਸਾਨੂੰ। ਫਾਜ਼ਿਲਕਾ ਦੇ ਸ਼ਹਿਰ ਦੇ ਵਾਸਤੇ ਅਸੀਂ ਇਕੱਠੇ ਹੋਏ ਸੀਗੇ ਕਿ ਫਾਜ਼ਿਲਕਾ ਸ਼ਹਿਰ ਦੇ ਵਿੱਚ ਪਲਾਂਟੇਸ਼ਨ ਕੀਤੀ ਜਾਵੇ, ਤਾਂ ਗਰੇਵਾਲ ਸਾਹਿਬ ਨੇ ਇੱਕ ਬਹੁਤ ਅੱਛਾ ਸੁਝਾਅ ਦਿੱਤਾ ਹੈ ਕਿ ਇਹਨੂੰ ਸ਼ਹਿਰ ਤੋਂ ਕੱਢ ਕੇ ਪਿੰਡਾਂ ਦੀਆਂ ਪੰਚਾਇਤਾਂ ਨਾਲ ਵੀ ਰਾਬਤਾ ਕਾਇਮ ਕੀਤਾ ਜਾਵੇ, ਬੂਟੇ ਲੈ ਕੇ ਆਪਾਂ ਜਾਈਏ, ਟੀਮ ਲਾਉਣ ਵਾਲੀ ਆਪਣੀ ਜਾਏ, ਲਾਉਣ ਤੱਕ ਦਾ ਸਫ਼ਰ ਹੈ ਉਹ ਆਪਾਂ ਤੈਅ ਕਰੀਏ ਔਰ ਅੱਗੋਂ ਸਾਂਭ ਸੰਭਾਈ ਜਿਹੜੀ ਹੈ ਉਹ ਪਿੰਡ ਦੀਆਂ ਪੰਚਾਇਤਾਂ ਤੇ ਪਿੰਡ ਦੇ ਲੋਕਾਂ।
ਆਮ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਸਮਝਦੇ ਹੋ?
ਬਹੁਤ ਵਧੀਆ ਸਹਿਯੋਗ ਹੈ ਜੀ। ਅੱਗੇ ਲੱਗਣ ਦੀ ਦੇਰ ਸੀ, ਇਹ ਸਾਰੇ ਸਤਿਕਾਰਯੋਗ ਸੱਜਣ ਜਿਹੜੇ ਨੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋ ਗਏ ਨੇ, ਤਾਂ ਲੋਕ ਉਮੀਦ ਕਰਦਾ ਕਿ ਬਹੁਤ ਵਧੀਆ ਸਹਿਯੋਗ ਜਿਹੜਾ ਹੈ ਉਹ ਫਾਜ਼ਿਲਕਾ ਵਾਸੀਆਂ ਤੋਂ ਮਿਲੇਗਾ।
ਜੀ ਪ੍ਰਧਾਨ ਜੀ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।